ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਥੋੜ੍ਹੀ ਧੁੱਪ ਪੈ ਰਹੀ ਸੀ, ਇੱਧਰ ਹੋ ਜਾਈਏ। ਤੇ ਆਪਾਂ ਖੜ੍ਹੇ ਹਾਂ ਇਸ ਵਕਤ ਫਰੈਂਚ ਆਲਪਸ ਦੇ ਵਿੱਚ, ਮਤਲਬ ਫਰਾਂਸ ਦੇ ਵਿੱਚ ਆ, ਪਰ ਇਹ ਜਮਾਂ ਇਹਦਾ ਏਰੀਆ ਜਿਹੜਾ ਆਲਪਸ ਨੇ ਉਹਦੇ ਨਾਲ ਟੱਚ ਕਰ ਜਾਂਦੇ ਆ ਆਪਣੇ ਸਵਿਟਜ਼ਰਲੈਂਡ ਦੇ ਨਾਲ। ਇਹ ਆਲਪਸ ਸਾਰੇ ਚੱਲਦੇ ਆ, ਮਤਲਬ ਫਰਾਂਸ ਤੋਂ ਇੱਧਰੋਂ ਸਟਾਰਟ ਹੁੰਦੇ ਆ, ਵਿਚਾਲੇ ਸਵਿਟਜ਼ਰਲੈਂਡ ਆ ਜਾਂਦਾ, ਆਸਟਰੀਆ ਆ ਜਾਂਦਾ, ਇਟਲੀ ਆ ਜਾਂਦਾ, ਇਹਨਾਂ ਚਾਰਾਂ ਦੇਸ਼ਾਂ 'ਚ ਹੁੰਦੇ ਆ। ਜੇ ਉੱਧਰੋਂ ਆਸਟਰੀਆ ਤੇ ਇਟਲੀ ਤੋਂ ਸਟਾਰਟ ਹੋ ਜਾਂਦੇ ਆ, ਵਿਚਾਲੇ ਸਵਿਟਜ਼ਰਲੈਂਡ, ਫੇਰ ਇੱਧਰ ਨੂੰ ਆ ਕੇ ਮੁੱਕਦੇ ਆ। ਤੇ ਇੱਥੇ ਅਸੀਂ ਲੈਤਾ ਸੀਗਾ ਅਪਾਰਟਮੈਂਟ, ਬਹੁਤ ਸੋਹਣਾ ਅਪਾਰਟਮੈਂਟ ਮਿਲਿਆ ਸਾਨੂੰ। ਤੁਹਾਨੂੰ ਪਹਿਲਾਂ ਅਪਾਰਟਮੈਂਟ ਦਾ ਟੂਰ ਹੀ ਕਰਾਉਂਦੇ ਆ। ਹੁਣ ਤਾਂ ਵੈਸੇ ਹੀ ਗਾਹ ਜਿਹਾ ਪਾਤਾ, ਕੱਲ੍ਹ ਤਾਂ ਬਾਹਲਾ ਘੈਂਟ ਸੀ। ਆਹ ਹੈਗੀ ਆਪਣੀ ਬਾਲਕੋਨੀ, ਤੇ ਬਾਲਕੋਨੀ ਵਿਊ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ। ਇੱਥੇ ਸਾਰੇ ਅਪਾਰਟਮੈਂਟ ਹੀ ਨੇ, ਬਾਹਲੇ ਨਹੀਂ ਹੈਗੇ, ਮਤਲਬ ਇਹੋ ਜਿਹੇ ਤਿੰਨ ਆ ਥੱਲੇ ਨੇ, ਤਿੰਨ ਆ ਜਿੰਨਾ ਚ ਅਸੀਂ ਖੜ੍ਹੇ ਆ, ਬਸ ਇੰਨਾ ਕੁ ਇੱਥੇ ਇੱਕ ਦੋ ਬਾਰਾਂ ਜਿਹੀਆਂ ਬਣੀਆਂ ਹੋਈਆਂ, ਆਹੀ ਕੁਛ ਆ। ਗਾਹ ਪਾ ਚੁੱਕੇ ਆ ਅਸੀਂ, ਰੋਟੀ ਪਾਣੀ ਰਾਤ ਪੀਜ਼ੇ ਬਣਾਏ, ਅੱਜ ਸਵੇਰੇ ਕੌਫੀ ਵਗੈਰਾ ਇੱਥੇ ਹੀ ਬਣਾਈ। ਤੇ ਪਹਿਲਾ ਰੂਮ ਆਹ ਹੈਗਾ, ਕਰੋ ਚੈੱਕ ਬਾਲਕਨੀ ਵਿਊ, ਬਾਲਕਨੀ। ਤੁਹਾਨੂੰ ਟਾਕੀ ਦਾ ਵਿਊ ਦਿਖਾਈਏ, ਉਹੀ ਸੇਮ ਹੀ ਆ, ਪਰ ਬੜਾ ਐਂਡ ਆ ਯਾਰ, ਬਹੁਤ ਸ਼ਾਨਦਾਰ ਆ। ਕੱਲ੍ਹ ਸ਼ਾਮ ਨੂੰ ਜ਼ਿਆਦਾ ਦਿਖ ਰਿਹਾ ਸੀ ਘੈਂਟ, ਹੁਣ ਕਿਉਂਕਿ ਪਰਿਓਂ ਧੁੱਪ ਪੈ ਰਹੀ ਆ, ਹੁਣ ਇੰਨਾ ਘੈਂਟ ਨਹੀਂ ਨਾ ਤਾਂ ਦਿਖ ਰਿਹਾ। ਤੇ ਸਾਰਾ ਕੁਝ ਦਿੱਤਾ ਹੋਇਆ ਬਾਬੇ ਇਹਨਾਂ ਨੇ, A to Z ਚੀਜ਼ਾਂ, ਖਾਣ ਪੀਣ ਵਾਲੇ ਸਾਰੀਆਂ ਇੰਸਟਰੂਮੈਂਟਸ ਹੁੰਦੇ ਜਿਹੜੇ, ਆਹ ਕੱਪੜਾ ਲੀੜਾ ਸਾਰਾ ਕੁਝ, ਦਵਾਈਆਂ ਦਵਾਈਆਂ, ਆਹ ਪੋਚੇ ਪਾਚੇ ਲਾਉਣ ਵਾਲਾ ਸਾਰਾ ਕੁਝ, ਕੁਰਸੀਆਂ ਕੁਰਸੀਆਂ, ਪ੍ਰੈਸ, ਸਾਰਾ ਕੁਝ ਦਿੱਤਾ ਹੋਇਆ। ਫਰਿੱਜ, ਇੱਧਰ ਆਹ ਚੁੱਲ੍ਹਾ ਵੀ ਹੈਗਾ, ਉਹ ਵੀ ਹੈਗਾ, ਮਾਈਕਰੋ ਆ ਵੀ ਹੈਗਾ ਸਾਰਾ ਕੁਝ। ਇੱਧਰ ਵੀ ਦੇਖ ਲਓ, ਸਾਰਾ ਕੁਝ ਪਿਆ ਹੈਗਾ। ਤੇ ਸਕਰੀਨਾਂ ਵੀ ਦੋ ਲੱਗੀਆਂ ਹੋਈਆਂ ਨੇ। ਆਹ ਸੋਫਾ, ਇਹਦਾ ਵੀ ਬੈੱਡ ਬਣ ਜਾਂਦਾ। ਤੇ ਫਰਿੱਜ, ਆਲ ਚੀਜ਼ਾਂ ਦਿੱਤੀਆਂ ਹੋਈਆਂ। ਇੱਧਰ ਕੋਮਲ ਹੋਣੀ ਬੰਨ੍ਹ ਰਿਹਾ ਪੱਗਾਂ। ਇੱਕ ਰੂਮ ਆਹ ਹੈਗਾ, ਇਹਦਾ ਵੀ ਬੈੱਡ ਬਣਦਾ, ਸੋਫਾ ਬੈੱਡ ਮਤਲਬ। ਇਹ ਸੀਗਾ ਆਪਣਾ ਅਪਾਰਟਮੈਂਟ। ਇੱਧਰ ਬਾਥਰੂਮ ਆ, ਅਵਤਾਰ ਨਹਾ ਰਿਹਾ ਹੈਗਾ। ਹੁਣ ਅਸੀਂ ਚੱਲੇ ਆ, ਕਿਉਂਕਿ ਹੁਣ ਆਪਾਂ ਜਾਣਾ ਸਵਿਟਜ਼ਰਲੈਂਡ। ਇੱਥੋਂ ਸਵਿਟਜ਼ਰਲੈਂਡ ਨੂੰ ਤਾਂ 50 ਕਿਲੋਮੀਟਰ ਆ ਬਾਰਡਰ। ਆਪਾਂ ਜਾਣਾ ਇੱਕ GSTAAD ਪਿੰਡ ਆ, ਜੋ ਬਹੁਤ ਸੋਹਣਾ ਪਿੰਡ ਆ ਉਹ ਵੀ GSTAAD, ਤੇ ਇੱਕ ਲੈਸ ਕੋਜ਼ ਦੇ ਐਵਰੇਟਸ ਐਂ ਜੀ ਪਿੰਡ ਆ, ਉਹ ਦੇਖਣਾ ਗਾ। ਦੋ ਪਿੰਡ ਦੇਖ ਕੇ ਉਦੋਂ ਬਾਅਦ ਆਪਣਾ ਯੂਰਪ ਟੂਰ ਹੋ ਜਾਣਾ ਖਤਮ। ਫਿਰ ਇਹ ਤੋਂ ਬਾਅਦ ਅਗਲੇ ਟੂਰਾਂ ਤੇ ਮਿਲਾਂਗੇ ਤੁਹਾਨੂੰ ਕਿਤੇ। ਤੇ ਉਹ ਦੋ ਪਿੰਡ ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਆਪਣੇ ਨਾਲ। ਉਹਨਾਂ ਨੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਓ। ਆਜੋ ਚੱਲਦੇ ਆ। ਤੇ ਲੈ ਵੀ ਮਿੱਤਰੋ, ਸਾਫ ਸਫਾਈ ਕਰਕੇ ਹੁਣ ਆਪਣਾ ਜਾਣ ਦਾ ਟਾਈਮ ਹੋ ਚੁੱਕਿਆ, ਵੱਜ ਚੁੱਕੇ ਨੇ 10। ਊਂ ਤਾਂ 11 ਵਜੇ ਤੋਂ ਪਹਿਲਾਂ ਚੈੱਕ ਆਊਟ ਕਰਨਾ ਹੁੰਦਾ, ਪਰ ਆਪਾਂ ਹੁਣ ਦੋ ਪਿੰਡ ਵੀ ਦੇਖਣੇ ਆ, ਫਿਰ ਘਰੇ ਹੀ ਮੁੜਨਾ, 4-5 ਘੰਟੇ ਉੱਥੋਂ ਘਰ ਦਾ ਰਾਹ ਹੈਗਾ, ਤਾਂ ਕਰਕੇ ਚੱਲੀਏ, ਚੱਕੀਏ ਬੂਟ ਬਿਸਤਰੇ। ਹਾਂ ਬਈ ਮੁੰਡਿਓ, ਕਰਤੀ ਸਫਾਈ? ਆਲ ਡਨ ਆ ਬਾਈ, ਜਿਵੇਂ ਆਏ ਸੀ ਉਵੇਂ ਹੀ ਕਰਤਾ। ਲਓ ਕਰੋ ਚੈੱਕ, ਐਨ ਪੂਰਾ ਟਿਚਨ ਕਰਕੇ ਚੱਲੇ ਨੇ ਨੌਜਵਾਨ ਵਾਪਸ। ਭਾਂਡੇ ਭੁੰਡੇ ਧੋਤੇ ਇਹਨਾਂ ਦੇ, ਉਹ ਚੱਕ ਲਿਓ, ਲੇਜ ਜੇ ਪਏ ਆ। ਇੱਧਰ ਵੀ ਬੈੱਡ ਬੁੱਡ ਉਵੇਂ ਹੀ ਧਰਤਾ ਸਾਰਾ। ਉਹ ਲਾ ਦੇ ਰਿੰਦਰ, ਟਾਕੀ ਲਾ ਦੇ ਉਹ ਵਾਲੀ। ਕੋਮਲ ਅੰਦਰ ਆ।
ਲਓ ਜੀ ਮਿੱਤਰੋ, ਅਪਾਰਟਮੈਂਟ ਤੋਂ ਆਪਾਂ ਨਿਕਲ ਚੁੱਕੇ, 2 ਕਿਲੋਮੀਟਰ ਆ ਵੀ ਗਏ, ਉਤਰ ਰਹੇ ਆ ਪਹਾੜੀ। ਆਪਣਾ ਅਪਾਰਟਮੈਂਟ ਸੀਗਾ ਪਹਾੜੀਆਂ ਦੇ ਉੱਪਰ। ਆ ਦੇਖੋ, ਇੱਥੇ ਵੀ ਵਿੱਚ ਵਿੱਚ ਥੋੜੇ ਥੋੜੇ ਘਰ ਬਣੇ ਹੋਏ ਆ। ਧੰਨ ਜਿਗਰਾ ਯਾਰ ਸਾਈਕਲ ਵਾਲਿਆਂ ਦਾ, ਜਿਹੜੇ ਸਾਈਕਲ ਚੜ੍ਹ ਦਿੰਦੇ ਆ, ਤੂੰ ਗੱਡੀ ਮਸਾਂ ਚੜ੍ਹਦੀ ਇੰਨੀ ਉੱਚੀ। ਤੇ ਹੁਣ ਇੱਥੋਂ ਦੀ ਸਾਹਮਣੇ ਵਿਊ ਦੇਖਿਓ, ਜਮਾਂ ਸਵਿਸ ਹੀ ਆ ਗਿਆ, ਮਤਲਬ ਸਵਿਸ ਦੇ ਬਾਰਡਰ ਦੇ ਨੇੜੇ ਹੀ ਆ। ਜਮਾਂ ਸਵਿਸ ਵਾਲੀ ਵਾਈਬ ਵੀ ਆ ਫਰਾਂਸ ਦੇ ਆ ਪਹਾੜਾਂ ਦੀ ਵੀ। ਇੱਧਰੋਂ ਦਿਖਾ ਮਾੜਾ ਜਿਹਾ, ਉਹ ਦੇਖ ਸਾਹਮਣੇ ਦੇਖੋ ਕਿਆ ਯਾਰ ਵੈਲੀ ਕਿੰਨੀ ਸੋਹਣੀ ਆ। ਬਸ ਜਾ ਕੇ ਤੁਹਾਨੂੰ ਨਾ ਪਿੰਡ ਹੀ ਮਿਲਦੇ। ਮਿੱਤਰੋ, ਇੱਥੇ ਗੱਡੀ ਰੋਕੀ ਆ, ਉਹ ਫਰਾਂਸ ਦੇ ਉਹ ਪਿੰਡ ਛੱਡ ਗਏ ਆ ਜਿਹੜੇ ਤੁਹਾਨੂੰ ਪਿੱਛੇ ਦਿਖਾਇਆ, ਬਹੁਤ ਜ਼ਿਆਦਾ ਸੋਹਣੇ। ਇੱਥੇ ਬਾਰਡਰ, ਇੱਧਰਲੀ ਸਾਈਡ ਫਰਾਂਸ ਦਾ, ਇੱਧਰਲੀ ਸਾਈਡ ਸਵਿਟਜ਼ਰਲੈਂਡ ਦਾ। ਆਹ ਬਾਰਡਰ ਆ, ਦੇਖ ਲਓ, ਇਹ ਜਿਹੇ ਬਾਰਡਰ ਨੇ ਉਹ ਯੂਰਪ ਦੇ। ਆਹ ਦੇਖੋ ਬਸ, ਕੋਈ ਸਿਕਿਉਰਿਟੀ ਨਹੀਂ, ਕੋਈ ਕੌਣ ਨਹੀਂ, ਇੱਥੇ ਖਤਮ ਹੋ ਗਿਆ। ਇੱਧਰਲੀ ਸਾਈਡ ਰਹਿ ਗਿਆ ਫਰਾਂਸ, ਉਹਦੇ ਫਰਾਂਸ ਲਿਖਿਆ ਹੋਇਆ, ਇੱਧਰ ਆ ਗਿਆ ਸਵਿਟਜ਼ਰਲੈਂਡ। ਆਹ ਬਾਰਡਰ ਆ ਦੇਖ ਲਓ, ਸਵਿਸੇ ਸਵਿਸੇ। ਉਹ 1891 ਚ ਬਣਾਇਆ ਸੀ ਆਹ ਬਾਰਡਰ। ਬਸ ਆਹ ਦੇਖ ਲਓ, ਕੀ ਬਾਤ ਹੈ। ਹਾਂਜੀ, ਕਿੱਦਾਂ ਲੱਗਿਆ ਤੁਹਾਨੂੰ ਬਾਰਡਰ? ਬਾਰਡਰ ਕਿੱਦਾਂ ਲੱਗਿਆ?
ਵਧੀਆ ਬਾਰਡਰ ਆਪਣੇ ਇੰਡੀਆ।
ਜਿਹੜਾ ਪਿਛਲਾ ਪਿੰਡ ਲੰਘ ਕੇ ਆਏ ਹਾਂ, ਬਹੁਤ ਸੋਹਣਾ ਸੀਗਾ।
ਬਹੁਤ ਸੋਹਣਾ ਸੀ ਨਾ, ਜਮਾਂ ਸਵਿਸ ਵਾਲੀ ਝਲਕੀ ਸੀ ਮਤਲਬ।
ਸਵਿਸ ਦਾ ਵੱਡਾ ਭਾਈ, ਛੋਟਾ ਭਾਈ ਹੋਈ ਆ।
ਲਓ ਵੀ ਬਾਬਿਓ, ਆ ਜਗ੍ਹਾ ਤੇ ਰੁਕਿਆ ਇੱਕ ਤੇ ਬੜੀ ਘੈਂਟ ਵੈਲੀ ਸੀ ਯਾਰ, ਪਿੱਛੇ ਦਾ ਸਿਰਾ ਹੀ ਸੀ ਬਾਬੇ। ਅਸੀਂ ਆ ਉੱਤੋਂ ਉਤਰ ਕੇ ਆਏ ਨਾ, ਉਹ ਸਾਰੇ ਪਹਾੜ ਉਹ ਸਾਹਮਣੇ ਡੂੰਘਾਈ ਜੀ ਚ ਦਿਖ ਰਿਹਾ ਜੀ, ਇੰਨੀ ਘੈਂਟ ਵੈਲੀ, ਉੱਥੇ ਸਾਨੂੰ ਰੋਕਣ ਨੂੰ ਜਗ੍ਹਾ ਨਹੀਂ ਮਿਲੀ ਯਾਰ। ਬਹੁਤ ਘੈਂਟ ਆ ਇੱਧਰਲੀ ਸਾਈਡ ਵੀ ਬਾਬੇ ਸਵਿਟਜ਼ਰਲੈਂਡ ਯਾਰ। ਸਾਨੂੰ ਐਂ ਸੀ ਕੱਲਾ ਉਹ ਲੂਟਰਨ ਬਰੂਨਨ ਵਾਲਾ ਇਲਾਕਾ ਹੀ ਘੈਂਟ ਆ, ਪਰ ਆ GSTAAD ਪਿੰਡ ਕੰਨੀ ਨਾ ਸਿਰਾ ਹੀ ਆ। ਫ੍ਰੈਂਚ ਆਲਪਸ ਤੋਂ ਜਿਹੜਾ ਰਾਹ ਆਉਂਦਾ ਐਂਡ ਹੀ ਆ ਬਾਬੇ, ਸਿਖਰ ਹੀ ਆ ਮਤਲਬ। ਅਰਜਨ ਢਿੱਲੋਂ ਜਿਹੜੀ ਉਹ ਹੋਣੀ ਆ ਨਾ ਐਲਬਮ, ਉਹਦੇ ਕਹਿਣਾ ਕੋਈ ਸਿਖਰ ਹੀ ਆ ਸਿਰਾ। ਤੇ ਲਓ ਵੀ ਮਿੱਤਰੋ, ਪਿੰਡ ਆਪਾਂ ਪਹੁੰਚ ਗਏ, ਪਾਰਕਿੰਗ ਲਾਤੀ। ਤੇ ਪਿੰਡ ਦਾ ਨਾਮ ਯਾਰ ਲੈਣਾ ਜਿਹਾ ਨਹੀਂ ਆਉਂਦਾ, ਆਹ ਗੱਲ ਲੈਸ ਦਿਆਬਲਰਸ ਐ ਜੇ ਪਤਾ ਨਹੀਂ ਕੀ ਆ। ਦੇਖੋ ਯਾਰ ਪਿੰਡ ਦੇ ਨਜ਼ਾਰੇ ਜਦੋਂ ਤੁਸੀਂ ਦੇਖੋਗੇ ਨਾ, ਲੁਕਿੰਗ ਲਾਈਕ ਅ ਵਾਓ ਹੀ ਆ ਕੰਮ। ਮੈਂ ਉੱਤੋਂ ਜਾ ਕੇ ਦਿਖਾਉਣਾ ਤੁਹਾਨੂੰ, ਬੜੇ ਸੋਹਣੇ ਆਲੇ ਦੁਆਲੇ ਪਹਾੜ ਆ, ਪੈਰਾਗਲਾਈਡਿੰਗ ਚੱਲ ਰਹੀ ਆ, ਉੱਧਰ ਗੰਡੋਲਾ ਵੀ ਜਾਂਦਾ ਉੱਪਰ, ਦੇਖਦੇ ਆ। ਪੈਰਾਗਲਾਈਡਿੰਗ ਨਾ ਕਰਦੀ ਆ, ਸਹੀ ਗੱਲ ਆ। ਅਸੀਂ ਹੁਣ ਜਾ ਰਹੇ ਹਾਂ ਬਾਬਾ ਤੁਰੇ ਜੇ ਇੱਕ ਪਾਸੇ। ਯਾਰ ਚਰਚ ਦੇਖੋ ਕਿੰਨੀ ਸੋਹਣੀ ਬਾਬੇ, ਕੀ ਬਾਤ ਹੈ, ਬਹੁਤ ਸੋਹਣਾ ਪਿੰਡ ਆ। ਨਹੀਂ ਆਇਆ ਜੀ, ਆ ਜਾਓ, ਮੈਨੂੰ ਲੱਗਦਾ ਵਾਲੇ ਇੱਧਰ ਹੀ ਹੋਊ ਬਾਬੇ। ਉਹ ਸਵਿਸ ਦੇ ਪਿੰਡਾਂ 'ਚ ਨਾ ਆਪਣੀਆਂ ਹਿੰਦੀ ਫਿਲਮਾਂ ਕਰਕੇ, ਆਹ ਦੇਖੋ ਹਿੰਦੀ 'ਚ ਸਵਾਗਤ ਵੀ ਲਿਖਿਆ ਹੋਇਆ। ਬਾਕੀ ਸਾਰੀਆਂ ਭਾਸ਼ਾਵਾਂ ਯੂਰਪ ਵਾਲੀਆਂ ਨੇ ਜਾਂ ਚਾਈਨੀਜ਼ ਆ ਮੈਨੂੰ ਲੱਗਦਾ ਜਾਂ ਉਹ ਹੋਰ ਕੋਈ, ਤੇ ਇਕੱਲੀ ਹਿੰਦੀ ਆ ਜਿਹੜੀ ਅਲੱਗ ਜੀ ਆ, ਸਵਾਗਤ ਲਿਖਿਆ। ਪਤਾ ਇੱਥੇ ਇੰਡੀਆ ਵਾਲੇ ਲੋਕ ਆਉਂਦੇ ਹੋਣਗੇ ਜ਼ਿਆਦਾਤਰ, ਕਿਉਂਕਿ ਫਿਲਮਾਂ ਆਪਣੀਆਂ ਸ਼ਾਹਰੁਖ ਖਾਨ ਨੇ ਬਹੁਤ ਸ਼ੂਟ ਕੀਤੀਆਂ ਨੇ ਇੱਥੇ ਸਵਿਸ 'ਚ ਪਹਿਲਾਂ।
ਬਹੁਤ ਸੋਹਣਾ ਯਾਰ। ਸਿਖਰ ਹੀ ਆ, ਸਿਖਰ ਹੀ ਆ ਅਵਤਾਰ। ਆ ਦੇਖੋ ਨੌਜਵਾਨ ਪਾਣੀ ਪੀਂਦੇ ਹੋਏ। ਬਾਬੇ ਇੱਥੇ ਨਾ ਇੱਕ ਵਿਊ ਪੁਆਇੰਟ ਦਾ ਅਸੀਂ ਸੇਵ ਜਿਹਾ ਕੀਤਾ ਹੋਇਆ ਸੀ, ਉਹ ਸਾਨੂੰ ਲੱਭ ਨਹੀਂ ਰਿਹਾ। ਹੁਣ ਅਸੀਂ ਉੱਪਰ ਨੂੰ ਜਾ ਰਹੇ ਹਾਂ ਵੀ ਉੱਪਰ ਨੂੰ ਦਿਖੂਗਾ ਫਿਰ ਉਹ ਕਿੱਥੋਂ ਕੀ ਸਿਸਟਮ ਆ। ਪਿੰਡ ਯਾਰ ਸ਼ਾਂਤ ਪਿੰਡ ਆ, ਇੰਨਾ ਕੁ ਜ਼ਿਆਦਾ ਸੋਹਣਾ ਨਾ ਵੀ ਤੁਹਾਨੂੰ ਪਿਓਰ ਸਵਿਸ ਵਾਈਬ, ਜਿਵੇਂ ਉਹ ਲੋਟਰ ਬਰੂਨਨ ਕਿੰਨੀ ਆਪਣੇ ਗ੍ਰਿੰਡਲਵਾਲਡ ਕਿੰਨੀ ਆ, ਉਹ ਹਿਸਾਬ ਕਿਤਾਬ ਆ ਜਮਾ। ਮੈਂ ਫਰੈਂਚ ਆਲਪਸ ਕੰਨੀ ਇਧਰੋਂ ਪਹਿਲੀ ਵਾਰ ਆਇਆ, ਇਧਰੋਂ ਵੀ ਸਵਿਸ ਬਹੁਤ ਜ਼ਿਆਦਾ ਸੋਹਣਾ ਯਾਰ, ਅਤੀ ਸੁੰਦਰ, ਅਤੀ ਸੁੰਦਰ। ਸਿਆਲਾਂ 'ਚ ਵੀ ਬਹੁਤ ਘੈਂਟ ਹੋਊਗਾ, ਜੇ ਕਿਸੇ ਨੇ ਸਿਆਲਾਂ 'ਚ ਆਉਣਾ ਨਾ ਉਦੋਂ ਇਸ ਤਰ੍ਹਾਂ ਹੀ ਹੋਊਗਾ।
ਉਹਦਾ ਟਰੈਕਟਰ ਵੀ ਚੱਲ ਰਿਹਾ।
ਇਹੋ ਜਿਹੇ ਐਕਸਪੀਰੀਅੰਸ ਕਰਨੇ ਚਾਹੀਦੇ ਆ ਵਧੀਆ ਜਗ੍ਹਾ ਤੇ ਆ ਕੇ।
ਸਲਾਹਾਂ ਬਾਈ ਟੌਪ ਲੈਵਲ ਦੀਆਂ ਚੱਲ ਰਹੀਆਂ ਨੇ ਇੱਥੇ, ਕਹਿੰਦੇ ਇਹ ਤੇ ਬਹਿਣਾ ਉਹ ਦੇ ਆਉਂਦਾ ਕਿਉਂ ਆ ਚੀਜ਼ ਕਰਨੀ ਪਊ, ਦੇਖ ਲਓ ਆਹ ਲੈ, ਆਹ ਲੈ ਦੇਖ, ਕੀ ਬਾਤ ਹੈ ਯਾਰ। ਬਾਬਾ ਸਾਨੂੰ ਲਗਭਗ ਵਿਊ ਪੁਆਇੰਟ ਲੱਭ ਹੀ ਗਿਆ, ਥੋੜਾ ਜਿਹਾ ਹੋਰ ਉੱਤੇ ਜਾਣਾ ਤੇ ਉਸ ਤੋਂ ਬਾਅਦ ਪਾਈਏ ਸਟੋਰੀ ਇੱਕ ਘੈਂਟ ਜੀ ਇੰਸਟਾ ਤੇ। ਉਹ ਕੰਡੋਲੇ ਦੇਖ ਲਓ ਜੇ ਬਹਿਣਾ ਯਾਰ, ਉਹ ਤੇ ਚੱਲਦਾ।
ਕੰਡੂਲਾ ਤਾਂ ਇੱਥੇ ਜਾ ਕੇ ਛੱਡ ਦਿੰਦਾ, ਇੰਨਾ ਕੁ ਤਾਂ ਤੁਰ ਕੇ ਚੜ ਜਾਂਦਾ।
ਨਹੀਂ ਮੈਨੂੰ ਲੱਗਦਾ ਉਹ ਉੱਥੇ ਜਾਂਦਾ ਕਮਲ, ਉਹ ਪਿੱਛੇ ਨਹੀਂ ਦਿਖ ਰਿਹਾ ਉਹ ਉੱਥੇ।
ਮੈਨੂੰ ਤਾਂ ਆਪ ਲੱਗਦਾ ਉਹਦੇ ਬਣਿਆ ਪਿਆ।
ਮੈਨੂੰ ਲੱਗਦਾ ਉਹ ਦੇ ਕਿਉਂਕਿ ਉਹਦੇ ਅੱਗੇ ਨੂੰ ਵੀ ਜਾਂਦਾ, ਪਰਲੀ ਪਹਾੜੀ ਦੇ ਉੱਤੇ ਜਾਂਦਾ।
ਉਹ ਪਹਾੜੀ ਪੁੱਛ ਲਾ ਕੇ ਜਾਓਗੇ ਉੱਥੇ।
ਆ ਦੇਖੋ ਬਾਬੇ ਨਵੇਂ ਘਰ ਵੀ ਬਣ ਰਹੇ ਆ, ਬੜੇ ਸੋਹਣੇ। ਇਹਨਾਂ ਦਾ ਹੌਲੀ ਹੌਲੀ ਰੰਗ ਇਹੋ ਜਿਹਾ ਹੋ ਜਾਣਾ, ਹੌਲੀ ਹੌਲੀ ਡਾਰਕ ਹੁੰਦਾ ਹੁੰਦਾ। ਪਰਲੀ ਸੜਕ ਤੇ ਜਾਣਾ ਕਮਲ, ਰੱਬ ਰਾਜ ਆ ਪਰੇ ਜਾਣ ਨੂੰ। ਹੰਬ ਗਏ, ਹੰਬ ਗਏ। ਕੋਈ ਨਹੀਂ, ਕੋਈ ਨਹੀਂ, ਲਾਸਟ ਦਿਨ ਹੀ ਅੱਜ ਆਪਣਾ। ਹਾਂ ਜੀ।
ਬਾ ਕੋਈ ਨਹੀਂ, ਹੌਲੀ ਹੌਲੀ ਚੱਲਦੇ ਆ ਫਿਰ ਲਾਸਟ ਦਿਨ।
ਲਓ ਵੀ ਮਿੱਤਰੋ, ਗੱਲ ਹੋ ਗਈ ਇਦਾਂ, ਸਾਨੂੰ ਉਹ ਵਿਊ ਪੁਆਇੰਟ ਤਾਂ ਲੱਭਿਆ ਨਹੀਂ, ਅਸੀਂ ਹੋਰ ਪਾਸਿਓਂ ਚੱਲ ਬਣਾ ਲਈਆਂ। ਹੁਣ ਤਾਂ ਸਾਰਾ ਪਿੰਡ ਹੀ ਸੋਹਣਾ, ਕਾਫੀ ਘੈਂਟ ਆ ਯਾਰ ਪਿੰਡ, ਆ ਕੇ ਜ਼ਰੂਰ ਜਾਇਓ। ਲਓ ਜੀ ਬਾਬਿਓ, ਆਹ ਪਿੰਡ ਦੇ ਨਜ਼ਾਰੇ ਆਪਾਂ ਦੇਖ ਲਏ, ਹੁਣ ਚੱਲੇ ਆ GSTAAD। GSTAAD ਹੈਗਾ ਇੱਥੋਂ 21-22 ਕਿਲੋਮੀਟਰ, ਉਹ ਪਿੰਡ ਜਾ ਕੇ ਦਿਖਾਉਣੇ ਆ। ਕਿਵੇਂ ਲੱਗਿਆ ਤੁਹਾਨੂੰ ਪਿੰਡ ਬਾਈ?
ਪਿੰਡ ਸੋਹਣਾ ਨੈਸ ਆ,
ਸੋਹਣਾ ਸੋਹਣਾ ਹੈ।
ਘੈਂਟ ਸੀ ਨਾ, ਪਿਓਰ ਪਿਓਰ ਸਵਿਸ ਵਾਈਬ ਆ।
ਨੈਸ। ਸਵਿਸ ਹੀ ਆ, ਸਵਿਸ ਵਾਈਬ ਵੀ ਹੋ ਗਈ।
ਨਾ ਵੀ ਇੱਕ ਹੁੰਦਾ ਸਵਿਸ 'ਚ ਹੁੰਦੇ ਆ ਪਿੰਡ, ਉਹਨਾਂ ਦਾ ਓਨਾ ਘੈਂਟ ਨਹੀਂ ਹੁੰਦੇ। ਇਹ ਦੱਸਦਾ ਵੀ ਹਾਂ ਮੈਂ ਹੈਗਾ ਸਵਿਸ 'ਚ ਤੇ ਮੇਨ ਪਿੰਡ ਆ ਸਵਿਸ ਦਾ, ਐਂ ਕਹਿ ਰਿਹਾ ਇਹ, ਆਪ ਮੂੰਹੋਂ ਕਹਿ ਰਿਹਾ।
ਹਾਂ, ਐ ਆਪਦੇ ਮੂੰਹੋਂ ਕਹਿ ਰਿਹਾ ਹੈ।
ਹਾਂ
ਆਹੋ, ਨਾਲ ਇੱਥੇ ਆਪਾਂ ਪਹਿਲੇ ਲੰਘੇ ਆਂ, ਵਧੀਆ ਆ।
ਸਹੀ ਗੱਲ ਆ, ਬੜਾ ਘੈਂਟ ਆ, ਬੜਾ ਐਂਡ ਆ ਬਾਬਿਓ। ਓਏ ਮਿੱਤਰੋ, ਲਾ ਕੇ ਪਾਰਕਿੰਗ ਪਿੰਡ GSTAAD ਪਹੁੰਚ ਚੁੱਕਿਆ। ਪਹਿਲਾਂ ਹੀ ਤੁਸੀਂ ਕਿਲੇ ਦੇ ਦਰਸ਼ਨ ਕਰੋ, ਕਿਆ ਬਾਤ ਹੈ। ਆਜੋ ਪਰਲੇ ਪਾਸੇ ਜਾਣਾ ਆਪਾਂ, ਉਹ ਰਾਹ ਤੇ ਹੀ ਜਾਂਦਾ। Thank you. ਤੇ ਇੱਥੇ ਬਾਬੇ ਬ੍ਰਾਂਡਾਂ ਦਾ ਗਾੜਾ, ਇਹ ਲਗਜ਼ਰੀਅਸ ਪਿੰਡ ਆ, ਲਗਜ਼ਰੀਅਸ। ਪਹਿਲਾਂ ਦੀ ਨਹਿਰ ਦੇਖੋ, ਕਿਆ ਬਾਤ ਹੈ, ਕਿਆ ਬਾਤ ਹੈ। ਬੱਲੇ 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 ਬੱਲੇ। ਹੋਰ ਆ ਜਾਣਾ ਆਪਾਂ ਮੇਨ। ਲੋ ਮਿੱਤਰੋ, ਉੱਥੇ ਲਾ ਕੇ ਪਾਰਕਿੰਗ ਆਪਾਂ ਚੁੱਕੇ ਆ ਇੱਧਰ ਸੈਂਟਰ ਵਾਲੀ ਗਲੀ ਹੈ ਜਿਹੜੀ ਇਹਦੀ, ਇੱਧਰ ਹੀ ਬ੍ਰਾਂਡ ਨੇ ਸਾਰੇ, ਇੱਧਰ ਹੀ ਆ ਸਾਰਾ ਕੁਝ। ਬੜਾ ਘੈਂਟ ਆ, ਬੜਾ ਘੈਂਟ ਆ। ਲੋਕ ਆਪਦੀ ਲਗਜ਼ਰੀ ਲਾਈਫ ਜਿਉਣ ਆਉਂਦੇ ਇੱਥੇ।
ਕੀ ਬਾਤ ਹੈ। ਤੇ ਰਾਹ 'ਚ ਆਉਂਦੇ ਆਉਂਦੇ ਸਾਨੂੰ ਗਲੇਸ਼ੀਅਰ 3000 ਵੀ ਦਿਖਿਆ ਸੀ, ਪਰ ਅੱਜ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਉੱਥੇ ਰੁਕੀਏ, ਇਸ ਲਈ ਸਿਰਫ ਇੱਥੇ ਹੀ ਗੇੜਾ ਦੇ ਕੇ ਜਾਂਦੇ ਆ ਘਰ ਨੂੰ। ਬਹੁਤ ਦਿਨ ਹੋ ਗਏ ਘਰੋਂ ਨਿਕਲਿਆ ਨੂੰ। And wow, looking like a wow ਕੰਮ ਹੋਇਆ ਪਿਆ। ਦੇਖੋ ਕਿੰਨਾ ਤੇ ਬਾਬੇ ਉਧਰੋਂ ਸਟਾਰਟ ਹੋ ਗਿਆ ਪਰਾਡਾ, ਮੌਂਕਲਰ, ਰਾਲਫ ਲਰੀਨ ਤੇ ਹੋਰ ਅੱਗੇ ਆਉਣਗੇ ਜੀ। ਉਹ ਘੰਟਾ ਰੋਲ ਜਿਹਾ ਵਾਈਬ ਦਿੰਦਾ ਹੈਗਾ। ਐਂਡ ਕੀ ਬਾਤ ਹੈ, ਕੀ ਬਾਤ ਹੈ। ਸੈਂਟਰ ਜਿਹਾ ਉਹ ਆ ਗਿਆ ਲੂਈ ਵਟਾਉਨ ਵੀ ਲੈ ਵੀ, ਜਿੱਥੋਂ ਵੀਡੀਓ ਆਉਂਦੀਆਂ ਹੁੰਦੀਆਂ, ਉਹ ਦੇਖੋ। ਤੇ ਹੋਟਲ ਰੈਸਟੋਰੈਂਟ ਇੱਥੇ ਬਹੁਤ ਮਹਿੰਗੇ ਨੇ, ਮਤਲਬ ਇੱਕ ਤਾਂ ਸਵਿਸ 'ਚ ਤਾਂ ਹੈ ਹੀ ਮਹਿੰਗੇ ਆ, ਇਹ ਤੇ ਸਵਿਸ ਨਾਲੋਂ ਹੀ ਮਹਿੰਗੇ ਆ। ਹੈ ਇਹ ਵੀ ਸਵਿਸ 'ਚ ਹੀ ਆ। ਨਹੀਂ ਨਹੀਂ, ਬੜਾ ਘੈਂਟ ਆ ਯਾਰ। ਆਪਣੇ ਵਾਲੇ ਕਾਫੀ ਲੋਕ ਫਿਰਦੇ ਆ ਇੱਥੇ। ਇੰਜੋਏ ਕਰੋ ਬਾ, ਬੋਲਣ ਵਾਲਾ ਸਾਡਾ ਪਾਰਟ ਮੁੱਕ ਚੁੱਕਿਆ ਹੁਣ ਤੁਸੀਂ ਬਸ ਦੇਖੋ ਆਲਾ ਦੁਆਲਾ। ਲਓ ਵੀ ਕਰੋ ਚੈੱਕ।
ਆਪਣੇ ਵਾਲਾ ਤਾਂ ਆਪ ਪਿਆ, ਆਪਣੇ ਵਾਲਾ ਆਪ
ਆਪਣੇ ਬਾਹਰ ਸੇਲ ਤੇ ਇਹ ਵੀ ਮਹਿੰਗੇ ਬਹੁਤ ਆ, ਦੇ ਤਾਂ ਇਹ 250-250 ਦੇ ਇਹ ਵੀ।
ਆਪਣੇ ਵਾਲੇ ਤਾਂ 20 ਮਾਰਕ ਨਹੀਂ।
ਉਹ ਮੈਂ ਉਹੀ ਗੱਲ ਕਰ ਖੜਿਆ, ਮੈਂ ਕਿਹਾ ਇੱਕ ਤਾਂ ਸਵਿਸ ਊਂ ਮਹਿੰਗਾ, ਇਹ ਸਵਿਸ ਨਾਲੋਂ ਵੀ ਮਹਿੰਗਾ।
ਹਾਂ, ਉਹ ਹਾਈ ਲੈਵਲ।
ਰੈਸਟੋਰੈਂਟਾਂ ਦੇ ਲੋਕ ਬੈਠੇ ਆ ਆਲੇ ਦਾਲੇ, ਸਾਹਮਣੇ ਬਹੁਤ ਸੋਹਣੀ ਨਿੱਕੀ ਚਰਚ। ਕਿਆ ਬਾਤ ਹੈ ਯਾਰ, ਬੜਾ ਐਂਡ ਵਿਊ ਆ।
ਆਪਾਂ ਐਂਡ ਦੀ ਲੰਘ ਉਹ
ਲੈ ਬਾਬੇ, ਵਲੰਤੀਨੋ ਵੀ ਆ ਗਿਆ। ਬ੍ਰਾਂਡ ਤਾਂ ਵੱਡੇ ਤੋਂ ਵੱਡਾ ਆਈ ਜਾਂਦਾ ਤੇ ਕਾਫੀ ਦੂਰ ਨੂੰ ਆ ਪਿੰਡ। ਅੱਗੇ ਜਾ ਕੇ ਫੇਰ ਉਹ ਰੈਸਟੋਰੈਂਟ ਦੇਖੋ ਕਿੰਨੀ ਸੋਹਣਾ ਯਾਰ, ਇੱਥੋਂ ਘੈਂਟ ਕਿੰਨਾ ਲੱਗਦਾ ਬਾਬੇ, ਸਿਰਾ ਹੀ ਆਤੀ ਆ। ਕਿੱਦਾਂ ਲੱਗਿਆ ਉਧਰ?
ਸੋਹਣਾ ਜੀ।
ਘੈਂਟ ਆ ਨਾ?
ਹਾਂਜੀ।
ਸਵਿਟਜ਼ਰਲੈਂਡ ਨਹੀਂ ਕਿ ਘੜੀਆ ਲੱਗ ਸਕਦਾ ਬਾਬੇ। ਉਹ ਇੱਥੇ ਤੁਸੀਂ ਟ੍ਰੇਨ ਤੇ ਵੀ ਆ ਸਕਦੇ ਹੋ, ਟ੍ਰੇਨ ਆਉਂਦੀ ਆ ਸਿੱਧੀ। ਦੇਖੋ ਟ੍ਰੇਨ ਸਟੇਸ਼ਨ ਵੀ ਕਿੰਨਾ ਘੈਂਟ ਬਣਾਇਆ ਹੋਇਆ ਯਾਰ ਇਹਨਾਂ ਦਾ, ਕਿਆ ਬਾਤ ਹੈ। ਸਵਿਸ ਸਵਿਸ ਹੀ ਆ। ਲਓ ਇਧਰੋਂ ਟ੍ਰੇਨ ਸਟੇਸ਼ਨ ਨਹੀਂ ਹੋ ਗਏ ਮੁੰਡੇ ਦੁਬਾਰੇ ਆ ਚੁੱਕੇ ਨੇ ਸੈਂਟਰ 'ਚ।
ਰੋਲੈਕਸ ਲੈ ਲਈ ਗਏ, ਇੱਧਰ ਦੇਖ।
ਰੋਲੈਕਸ ਕਿੰਨੇ ਦੀ ਲੈ ਲਈ, ਕਿੰਨੇ ਦੀ?
ਹਾਂ, ਸੌਦਾ ਮਾਰ। 22,000 ਯੂਰੋ ਚ ਪੈ ਗਈ।
ਦਿਖਾਈ ਮਾੜੀ ਅੱਗੇ।
ਉਧਰੋਂ ਨਹੀਂ, ਇੱਧਰੋਂ ਹੀ ਦੇਖਣੀ ਆ ਇਹ।
ਅੱਛਾ, ਇਧਰੋਂ ਹੀ ਇਕੱਲੇ ਪਟਾ ਹੀ ਲੈਤਾ,
ਹਾਂ, ਪਟਾ ਹੀ ਲੈਤਾ ਗੱਲਾਂ ਰੋਲੈਕਸ ਦਾ। ਬਾਕੀ ਉਹ ਹੈਗੀ ਸੀ ਘੜੀ ਆਪਣੇ ਕੋਲ, ਚੇਂਜ ਕਰਵਾ ਕੇ ਲਿਆਂਦਾ।
ਘੜੀ ਗਾਸੀ ਉਹਦੀ ਵਾਲੀ ਪਟਾ ਰੋਲੈਕਸ ਲੈ ਲਿਆ।
ਹਾਂ, ਇਦਾਂ ਕਰ
ਕੀ ਸਲਾਹਾਂ ਚੱਲ ਰਹੀਆਂ?
ਮੈਂ ਕਿਹਾ ਜੇ ਉਹ ਲੁੱਟ ਲਈਏ।
ਸਲਾਹਾਂ ਤੇ ਕਿਹੜੀਆਂ ਕਰਦੇ ਚਲੇ ਆ ਗਏ।
ਚਾਰਾਂ ਦੀ ਜ਼ਿੰਦਗੀ ਬਣ ਜੂ ਆਪਣੀ।
ਕੀ ਲੁੱਟਣਾ ਕੀ ਆ?
ਉਹ ਸੋਨੇ ਵਾਲੀ ਉਹ ਆਪਣੀ ਹਾਂ,
ਸੋਨੇ ਵਾਲੀ ਦੁਕਾਨ।
ਸੁਨਿਆਰੇ ਨੂੰ
ਬਣਾਓ ਪਲੈਨਿੰਗ, ਬਣਾਓ ਪਲੈਨਿੰਗ।
ਸੁਨਿਆਰ ਡਾਇਮੰਡਸ ਨੇ।
ਉਹਨਾਂ ਨਾਲ ਮਨੀ ਹੀਸਟ ਵਾਲਿਆਂ ਨਾਲ ਕਰੀਏ ਸੰਪਰਕ।
ਕਰਨਾ ਪੈਣਾ। ਨਹੀਂ, ਐ ਤਾਂ ਹਰਿੰਦਰ ਹੈਗਾ ਦਿਮਾਗ ਵਾਲਾ, ਹੁਣ ਤੱਕ ਗੱਡੀਆਂ।
ਸਹੀ ਆ। ਲੋ ਜੀ ਬਾਬੇ, ਪਿੰਡ GSTAAD ਘੁੰਮ ਕੇ ਆਪਾਂ ਹੁਣ ਚੱਲੇ ਆਂ ਵਾਪਸ। ਬਹੁਤ ਸੋਹਣਾ ਪਿੰਡ ਹੈ ਯਾਰ, ਨਜਾਇਜ਼। ਜੇ ਸਵਿਸ ਦੇ ਹਿਸਾਬ ਨਾਲ ਪਿੰਡ ਨੂੰ ਪੁਆਇੰਟ ਦਈਏ ਨਾ, 100 ਚੋਂ 99 ਨੰਬਰ ਦਿੰਨਾ ਮੈਂ, ਇੱਕ ਪੁਆਇੰਟ ਹੀ ਕੱਟਦਾ। ਉਹ ਵੀ ਪਤਾ ਨਹੀਂ ਮੈਂ ਕਿਉਂ ਕੱਟ ਰਿਹਾ, 100 ਨਹੀਂ ਵਾ ਦੇ ਰਿਹਾ। ਜੇ ਕਿਤੇ ਬੱਦਲਵਾਈ ਹੁੰਦਾ ਮੈਂ 100 ਵੀ ਦੇ ਦੇਣਾ ਸੀ। ਮੈਨੂੰ ਬੱਦਲਵਾਈ ਚ ਸਵਿਟਜ਼ਰਲੈਂਡ ਬੜਾ ਐਂਡ ਲੱਗਦਾ ਹੈਗਾ, ਪਰ ਪਿੰਡ ਯਾਰ ਸਿਰਾ ਸਿਖਰ ਆ ਬਸ ਐਂਡ। ਤੇ ਇਧਰ ਪਾਣੀ ਪੂਣੀ ਚੱਲ ਰਿਹਾ। ਮਤਲਬ ਤੁਸੀਂ 2 ਘੰਟੇ 3 ਘੰਟੇ ਸਪੈਂਡ ਕਰ ਸਕਦੇ ਹੋ ਪਿੰਡ 'ਚ। ਜੇ ਹੋਟਲ ਹਾਟਲ ਲੈਣਾ ਉਹ ਵੀ ਲੈ ਕੇ ਰਹਿ ਸਕਦੇ ਹੋ। ਵੈਸੇ ਤਾਂ 2-3 ਦਿਨ ਵੀ ਕਰ ਸਕਦੇ ਹੋ। ਗੰਡੋਲੇ ਵਗੈਰਾ ਚੱਲਦੇ ਇੱਥੋਂ, ਗਲੇਸ਼ੀਅਰ 3000 ਵੀ ਇੱਥੋਂ ਨੇੜੇ ਆ, ਉਹ ਵੀ ਜਾ ਕੇ ਕਰਕੇ ਆ ਸਕਦੇ ਹੋ, 10-12 ਕਿਲੋਮੀਟਰ ਔਰੋਂ। ਤੇ ਅਤੀ ਸੁੰਦਰ ਬਾਬੇ, ਅਤੀ ਸੁੰਦਰ, ਕਿਆ ਹੀ ਕਹਿਣੇ, ਕਿਆ ਹੀ ਕਹਿਣੇ। ਬੰਦਿਆਂ ਦੇ ਰਿਵਿਊ ਲੈ ਲਈਏ ਤੇ ਆਪਣਾ ਯੂਰਪ ਟੂਰ ਖਤਮ ਹੋ ਗਿਆ। ਉਹ ਪੁੱਛੀ ਉਹਨਾਂ ਤੋਂ ਵੀ ਕਿਵੇਂ ਰਿਹਾ, ਤੁਹਾਨੂੰ ਕਿਹੜੀ ਜਗ੍ਹਾ ਵਧੀਆ ਲੱਗੀ, ਉਹ ਸਾਰਾ ਕੁਝ ਕਰਦੇ ਆ ਬਾਅਦ ਚੋਂ, ਆ ਜਾਓ। ਤੇ ਲੋ ਵੀ ਬਾਬੇ, ਜਾ ਰਹੇ ਆ ਘਰ ਨੂੰ ਵਾਪਸ। ਤੇ ਸਵਿਟਜ਼ਰਲੈਂਡ ਤੋਂ ਇਟਲੀ ਨੂੰ ਜਾਂਦੇ ਹੋਈਏ ਤਾਂ ਇਹੋ ਜਿਹੇ ਵਿਊ ਨਾ ਆਉਣੇ ਕਿੱਦਾਂ ਹੋ ਸਕਦਾ। ਇਦੋਂ ਵੀ ਘੈਂਟ ਘੈਂਟ ਵਿਊ ਆਉਣਗੇ ਅੱਗੇ, ਪਰ ਹੁਣ ਜੇ ਅਸੀਂ ਤੁਹਾਨੂੰ ਸਾਰੇ ਦਿਖਾਉਣ ਲੱਗੇ ਬਲੌਗ ਵੀ ਕਾਫੀ ਲੰਬਾ ਹੋ ਜੂ। ਮਿੰਨੀ ਜਿਹਾ ਬਲੌਗ ਸਾਡਾ ਸਵੀਕਾਰ ਕਰਿਓ। ਮੁੰਡਿਆਂ ਤੋਂ ਪੁੱਛੀਏ ਕਿੱਦਾਂ ਰਿਹਾ ਟੂਰ। ਹਾਂਜੀ, ਪਹਿਲਾਂ ਕੋਮਲ ਤੇ ਆ ਜਾਓ।
ਹਾਂਜੀ,
ਡਰਾਈਵਰ ਅਸੀਂ ਚੇਂਜ ਕਰਤਾ, ਕੋਮਲ ਬਣਾਤਾ ਹੁਣ।
ਵਧੀਆ ਰਿਹਾ ਜੀ ਟੂਰ, ਫੁੱਲ ਵਧੀਆ ਰਿਹਾ।
ਰੈਂਕਿੰਗ ਜੀ ਦੇ ਦੇ ਇੱਕ ਵਾਰ ਸਾਰੀ ਵੀ ਕਿਵੇਂ, ਕਿੰਨੀਆਂ ਸਿਟੀਆਂ ਘੁੰਮੇ ਆਪਾਂ, ਕਿਹੜੀ ਕਿਹੜੀ ਕਿਵੇਂ।
ਆਪਾਂ ਪਹਿਲਾਂ ਘੁੰਮਿਆ ਸਵਿਟਜ਼ਰਲੈਂਡ ਦੀ ਬਾਸਲ, ਫਿਰ ਇਹ ਤੋਂ ਬਾਅਦ ਘੁੰਮਿਆ,
ਨਾ ਨਾ, ਵੀ ਕਿਵੇਂ ਤੈਨੂੰ ਕਿਹੜਾ ਪਹਿਲੇ ਤੇ ਲੱਗਿਆ ਸੋਹਣਾ, ਫਿਰ ਉਦੋਂ ਅੱਗੇ ਅੱਗੇ।
ਪਹਿਲੇ ਤੇ ਮੈਨੂੰ ਲੱਗਿਆ ਆਪਣਾ ਪੈਰਿਸ।
ਪੈਰਿਸ ਪਹਿਲੇ ਤੇ ਆ ਗਿਆ, ਹਾਂਜੀ।
ਹਾਂ, ਤੇ ਦੂਜੇ ਤੇ ਮੈਨੂੰ ਲੱਗਿਆ ਫਰੈਂਕਫਰਟ, ਫਿਰ ਬੈਲਜੀਅਮ, ਤੇ ਫਿਰ ਜਿੱਥੇ ਹੁਣ ਆਪਾਂ ਆਏ ਆ, ਆਪਣਾ ਕਿਹੜਾ ਸ਼ਹਿਰ ਸੀ ਇਹ ਪਿੰਡ ਦਾ?
ਹਾਂਜੀ, ਫਿਰ? ਹਾਂਜੀ। GSTAAD।
ਹਾਂ, ਬਸ ਫਿਰ ਇਹੀ। ਬਾਕੀ ਉਹ ਛੋਟੇ ਮੋਟੇ ਉਹ ਇਕੱਠੇ ਲਾ ਲਓ ਤੁਸੀਂ।
ਤੇ ਹਾਂ ਬਾਬੇ, ਆਹ ਦੇਖੋ, ਆਇਆ ਹੈ, ਕਿਆ ਬਾਤ ਹੈ ਯਾਰ, ਸਾਹਮਣੇ ਦੇਖੋ ਤੁਸੀਂ। ਲੈ ਵੀ ਹੁਣ ਹਰਿੰਦਰ ਤੇ ਆ ਜੀ। ਹਾਂਜੀ,
ਸਾਰੇ ਸੋਹਣੇ ਸੀ ਸ਼ਹਿਰ ਤਾਂ, ਸਾਰਿਆਂ ਦੇ ਆਪੋ ਆਪਣੇ
ਸਾਰੇ ਹੀ ਸੋਹਣੇ ਰੈਂਕਿੰਗ ਵਾਈਜ਼।
ਸਾਰੇ ਸੋਹਣੇ ਸੀਗੇ, ਕੋਈ ਗੱਲ ਨਹੀਂ।
ਨਹੀਂ ਯਾਰ, ਐ ਰੈਂਕਿੰਗ ਤਾਂ ਦੇਣੀ ਪੈਣੀ ਯਾਰ, ਰੈਂਕਿੰਗ ਤਾਂ ਯਾਰ ਦੇਣੀ ਪੈਣੀ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨੀ, ਸਾਰੇ ਸੋਹਣੇ ਸੀ ਸ਼ਹਿਰ ਤਾਂ। ਮੈਨੂੰ ਤਾਂ ਸਾਰੇ ਸੋਹਣੇ, ਸਾਰੇ ਸੋਹਣੇ ਲੱਗੇ ਮੈਨੂੰ ਤਾਂ।
ਸਾਰੇ ਤਾਂ ਸੋਹਣੇ ਹੈ ਹੀ ਸੀ, ਸਾਰਿਆਂ ਨਾਲੋਂ ਵਧੀਆ ਕਿਹੜਾ ਲੱਗਿਆ?
ਹੂੰ।
ਚਲ ਇੱਕ ਦੱਸ ਦੇ।
ਪੈਰਿਸ ਆ ਗਿਆ ਪਹਿਲੇ ਨੰਬਰ ਤੇ, ਦੂਜੇ ਤੇ ਸਵਿਸ ਆ, ਫਰੈਂਕਫਰਟ।
ਹੂੰ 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 ਹੂੰ
ਬਾਕੀ ਸਾਰੇ ਲਾਈਨ ਸਿਰ ਹੀ ਆ ਜਿਹੜੇ ਰਹਿ ਗਏ, ਉਹ ਤੇ ਲਾ ਦੋ।
ਹਾਂ, ਹਾਂਜੀ,
ਹਾਂਜੀ, ਪਹਿਲੇ ਦੇ ਤਾਂ ਫਰੈਂਕਫਰਟ,
ਪਹਿਲੇ ਤਾਂ ਫਰੈਂਕਫਰਟ,
ਦੂਜੇ ਦੇ ਪੈਰਿਸ।
ਮੁੱਕਰ ਗਿਆ, ਮੁੱਕਰ ਗਿਆ ਹੁਣ ਤਾਂ ਉੱਥੇ ਕਹਿੰਦਾ।
ਦੂਜੇ ਤੇ ਪੈਰੇ। ਹੁਣ ਤਾਂ ਸਵਿਸ ਗਿਆ ਸੀ ਪਹਿਲੇ ਤੇ ਪਹਿਲਾਂ।
ਸਪੇਸ ਵੀ ਚਲੋ ਹੁੰਦਾ ਹੈਗਾ ਹੀ ਆ ਯਾਨੀ ਆਪਾਂ ਨੂੰ ਜਿਹੜਾ ਪਹਿਲਾਂ ਦਾ ਫਰੈਂਕਫਰਟ ਲੱਗਿਆ, ਦੂਜੇ ਤੇ ਪੈਰਿਸ ਤੇ ਆ ਤੀਜੇ ਤੇ ਸਵਿਟਜ਼ਰਲੈਂਡ।
ਹਾਂ, ਅੱਛਾ ਅੱਛਾ ਅੱਛਾ,
ਬਾਕੀ ਲਕਸਮਬਰਗ ਦੁਬਾਰਾ।
ਬਾਕੀ ਅੱਗੇ ਪਿੱਛੇ ਆ ਗਏ। ਸਹੀ ਆ ਬਾਬੇ, ਮੈਨੂੰ ਪਹਿਲੇ ਤੇ ਲੱਗਿਆ ਸਵਿਟਜ਼ਰਲੈਂਡ, ਦੂਜੇ ਤੇ ਬੈਲਜੀਅਮ।
ਸਵਿਟਜ਼ਰਲੈਂਡ ਤਾਂ ਯਾਰ ਹੈਗਾ ਹੀ ਆ ਉਹ ਤਾਂ।
ਆਹੋ ਚੱਲ ਹੈਗਾ ਹੀ ਆ, ਪਰ ਫਿਰ ਵੀ ਪਹਿਲੇ ਤੇ ਆ ਗਿਆ ਜਿਹਨੂੰ ਮੈਂ 100 ਚੋਂ 100 ਨੰਬਰ ਦੇ ਸਕਦਾ। ਦੂਜੇ ਤੇ ਆ ਗਿਆ ਆਪਣਾ ਬੈਲਜੀਅਮ, ਫਿਰ ਆ ਗਿਆ ਆਪਣਾ ਫਰੈਂਕਫਰਟ ਜਰਮਨੀ, ਫਿਰ ਪੈਰਿਸ, ਫਿਰ ਆਪਣਾ ਬੈਸਲ ਤੇ ਲਗਜ਼ਮਬਰਗ ਵੀ ਹਾਂ ਤੀਜੇ ਤੇ ਲਾ ਲਿਓ, ਉਹ ਭੁੱਲ ਗਈ ਮੈਂ। ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਟ੍ਰਿਪ ਤੇ। ਹੋਪ ਤੁਸੀਂ ਇੰਜੋਏ ਕੀਤਾ ਹੋਊ ਸਾਡਾ ਸਾਰਾ ਟ੍ਰਿਪ। 7-8 ਵਲੌਗ 8-9 ਬਣੇ ਹੋਣਗੇ ਜਿੰਨੇ ਵੀ, ਸਾਰੇ ਤੁਸੀਂ ਇੰਜੋਏ ਕੀਤੇ ਹੋਣਗੇ। ਜੇ ਕਿਸੇ ਨੇ ਨਹੀਂ ਦੇਖੇ, ਜਾ ਕੇ ਦੇਖ ਸਕਦੇ ਹੋ, ਅੱਗੇ ਪਿੱਛੇ ਪਏ ਹੋਣਗੇ ਸਾਰੇ ਵਲੌਗ। ਲਾਈਕ ਕਰ ਦਿਓ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆ ਕਿਤੇ ਫੇਰ, ਬਾਏ ਬਾਏ।